ਪਹਿਲੀ ਗੱਲ ਤਾਂ ਸੁਖਬੀਰ ਬਾਦਲ ਜਦੋਂ ਬੋਲਦਾ ਉਹਦੇ ਆਹ ਨਾਲ ਚਾਰ ਖੜੇ ਹੁੰਦੇ ਆ ਇੱਥੇ ਪਤਾ ਨਹੀਂ ਕੌਣ ਹੁੰਦੇ ਆ ਉਹ ਤੁਸੀਂ ਤਾਂ ਜਾਣਦੇ ਨਹੀਂ ਮੈਂ ਵੀ ਨਹੀਂ ਜਾਣਦਾ ਉਹਨਾਂ ਨੇ ਕੱਖ ਨਹੀਂ ਦੇਖਣਾ ਹੁੰਦਾ ਵੀ ਇਹ ਕਹਿ ਕੀ ਰਿਹਾ ਉਹਨਾਂ ਨੇ ਸਿਰਫ ਇਹ ਦੇਖਣਾ ਹੁੰਦਾ ਸਾ ਕਿੱਥੇ ਜੇ ਲਊਗਾ ਝਕਾਰਾ ਛੱਡਾਂਗੇ ਬੋਲੇ ਸੋ ਯਾਰ ਕਈ ਵਾਰੀ ਕਈ ਵਾਰੀ ਗੱਲ ਵੀ ਬੋਲੇ ਸੋਨੇ ਵਾਲੀ ਨਹੀਂ ਹੁੰਦੀ ਫਿਰ ਵੀ ਛੱਡਦੇ ਨੇ ਝਕਾਰਾ ਤੇ ਤਾਈਆਂ ਫੇਰਾ ਹਾਲ ਤਾਂ ਅੱਜ ਫਿਰ ਪਰਮਾਤਮਾ ਹੈ ਕੁਦਰਤ ਹੈ ਜੀ ਦੀਆਂ ਰੱਬ ਦੇ ਘਰ ਅਕਾਲ ਤਖਤ ਸਾਹਿਬ ਜਾ ਕੇ ਲੱਤਾਂ ਟੁੱਟ ਜਾਣ ਮੈਂ ਉਹਨਾਂ ਬਾਰੇ ਕੀ ਬੋਲ ਸਕਦਾ ਜੀ ਲੱਤਾਂ ਤਾਂ ਉੱਥੇ ਤੜਵਾਈ ਫਿਰਦੇ ਆ ਹੁਣ ਪਤਾ ਨਹੀਂ ਮੋਡਾ-ਮੋਡਾ ਉਤਰਿਆ ਫਿਰਦਾ ਇਹ ਤਾਂ ਇਹ ਤਾਂ ਹਿੱਲੇ ਫਿਰਦੇ ਆ ਜੀ ਥਾਂ-ਥਾਂ ਤੋਂ ਬਸ ਇਹਨਾਂ ਦੇ ਜੈਂਪਰ-ਜੁੰਪਰ ਹੱਲ ਗਏ ਇਹਨਾਂ ਦੇ ਸਪਰਿੰਗ ਪੈਨ ਵਾਲੇ ਨਵੇਂ ਕਿਉਂਕਿ ਸੱਤਾ ਤੋਂ ਬਾਹਰ ਇੰਨਾ ਚਿਰ ਕਦੇ ਰਹੇ ਨਹੀਂ ਸੀ 5 ਸਾਲ ਬਾਅਦ ਆਪੀ ਵਾਰੀ ਆ ਜਾਂਦੀ ਸੀ ਹੁਣ ਨਹੀਂ ਆਉਂਦੀ ਵਾਰੀ ਅਰਵਿੰਦ ਕੇਜਰੀਵਾਲ ਆ ਗਿਆ ਉਹਨੇ ਉਹਨੇ ਇੱਕ ਨਵੀਂ ਪਾਰਟੀ ਬਣਾ ਲਈ ਉਹਨੇ ਇੱਕ ਨਵਾਂ ਆਪਸ਼ਨ ਦਿੱਤੀ ਲੋਕਾਂ ਨੂੰ ਤੇ ਨਹੀਂ ਆਉਂਦੀ ਵਾਰੀ ਤੇ ਹੁਣ ਇਹ ਹਿੱਲੇ ਫਿਰਦੇ ਆ ਉਹਨੇ ਆਪਾਂ ਨੂੰ ਗਾਲਾਂ ਕੱਢਣ ਲੱਗ ਗਏ ਤੁਸੀਂ ਦੇਖੋ ਵੀ ਮਾੜਾ ਕੀ ਕਰਤਾ 3 ਸਾਲ ਹੋ ਗਏ ਗਵਰਨਮੈਂਟ ਬਣੀ ਨੂੰ ਕੋਈ ਇੱਕ ਪੈਸੇ ਦਾ ਇਲਜ਼ਾਮ ਜਦਕਾ ਪੜਾ ਕੋਟਾ ਆੜਾ ਕੁਈ ਦੱਸੋ ਨਹੀਂ ਕਾਰਨ ਭਗਵੰਤ ਮਾਨ ਨਹੀਂ ਜੀ ਮੁੱਖ ਮੰਤਰੀ ਰਹਿਣਾ ਚਾਹੀਦਾ ਕਾਰਨ ਕੀ ਸਿਰਫ ਇਸ ਗੱਲ ਤੋਂ ਜਲਦੇ ਐ ਕਿ ਆਮ ਲੋਕਾਂ ਦੇ ਧੀਆਂ ਪੁੱਤੇ ਨਾ ਕੁਰਸੀਆਂ ਤੇ ਕਿਉਂ ਬਹਿ ਗਏ ਇੱਥੇ ਸਾਡੇ ਧੀਆਂ ਪੁੱਤ ਬੈੰਦੇ ਹੁੰਦੇ ਆ ਬਸ ਅਰਵਿੰਦ ਕੇਜਰੀਵਾਲ ਨੇ ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਮੌਕਾ ਦਿੱਤਾ अरविंद केजरीवाल साहब ने पार्टी बना के आम लोकां ਦੇ ਧੀਆਂ ਪੁੱਤਾਂ ਨੂੰ ਮੌਕਾ ਦਿੱਤਾ ਕਿ ਚੇਅਰਮੈਨ ਬਣੋ ਮੰਤਰੀ ਬਣੋ ਐਮਐਲਏ ਬਣੋ ਮੁੱਖ ਮੰਤਰੀ ਬਣੋ ਮੇਰੇ ਵਰਗਾ ਮਿੰਦਰ ਮਾਚ ਦਾ ਮੁੰਡਾ ਸੋਚਦਾ ਸੀਗਾ ਵੀ ਮੁੱਖ ਮੰਤਰੀ ਕਦੇ ਵੀ ਉਹ ਤਾਂ ਇੱਕ ਪਾਰਟੀ ਬਣੀ ਜਿਸ ਦਿਨ ਪਾਰਟੀ ਰਜਿਸਟਰ ਕਰਾਉਣ ਗਏ ਸੀ ਮੈਂ ਤਾਂ ਨਾਲ ਨਹੀਂ ਸੀ ਨਾ ਦੇ ਮੇਰੇ ਖਾਲਸ ਕੋਈ ਵੀ ਨਹੀਂ ਸੀ ਆਪਣੇ ਚੋਂ ਜਿਸ ਦਿਨ ਝਾੜੂ ਦਾ ਚੋਣਸ਼ੈਨ ਰਿਸਟਰ ਕਰਾਇਆ ਮੈਂ ਨਾਲ ਨਹੀਂ ਸੀ। ਇਹ ਆਪ ਹੀ ਗਏ ਕਾਗਜ਼ਕੂਜ ਬਹੁਤ ਪੜਨੇ ਪੈਂਦੇ ਆ। ਐਡੇ-ਐਡੇ ਥੱਬੇ, ਕਾਗਜ਼ਾਂ ਦੇ ਥੱਬੇ। ਪਰ ਸਾਨੂੰ ਝਾੜੂ ਵੀ ਦੇਤਾ ਤੇ ਪਾਰਟੀ ਦਾ ਨਾਮ ਵੀ ਦੇਤਾ ਤੇ ਨਾਲ ਕਦੇ ਮੁੱਖ ਮੰਤਰੀ ਬਣ। ਇਦੋਂ